ਹਾਂਜੀ ਬੱਚੇ, ਅੱਜ ਆਪਾਂ ਇੱਕ ਕਿਰਿਆ ਕਰਨ ਜਾ ਰਹੇ ਹਾਂਗੇ ਜਿਹਦੇ ਵਿੱਚ ਆਪਾਂ ਦੇਖਾਂਗੇ ਵੀ ਸੂਰਜ ਹੈ ਜਿਹੜਾ ਇਹ ਸਵੇਰ ਵੇਲੇ ਲਾਲ ਕਿਉਂ ਹੁੰਦਾ ਜਾਂ ਛੁਪਣ ਵੇਲੇ ਲਾਲ ਕਿਉਂ ਹੁੰਦਾ ਹੈਗਾ ਤੇ ਬਾਕੀ ਦਿਨ ਜਿਹੜਾ ਹੈਗਾ ਅਸਮਾਨ ਆਪਾਂ ਨੂੰ ਨੀਲਾ ਕਿਉਂ ਨਜ਼ਰ ਆਉਂਦਾ। ਠੀਕ ਹੈ, ਦਿਨ ਵੇਲੇ ਜਦੋਂ ਸੂਰਜ ਚੜ੍ਹਦਾ ਉਦੋਂ ਅਸਮਾਨ ਦਾ ਰੰਗ ਕਿਹੜਾ ਹੁੰਦਾ ਹੈਗਾ? ਲਾਲ ਹੁੰਦਾ ਹੈਗਾ। ਅਸਮਾਨ 'ਚ ਲਾਲੀ ਜਿਹੀ ਹੁੰਦੀ ਹੈ ਨਾ, ਲਾਲ ਲਾਲ ਨਜ਼ਰ ਆਉਂਦਾ। ਤੇ ਬਾਅਦ ਦੇ ਵਿੱਚ ਅਸਮਾਨ ਜਿਹੜਾ ਹੈਗਾ ਉਹ ਕੀ ਨਜ਼ਰ ਆਉਂਦਾ ਆਪਾਂ ਨੂੰ? ਨੀਲਾ, ਹਨਾ? ਤਾਂ ਇਹਦਾ ਕਾਰਨ ਕੀ ਹੈ? ਦੇਖੋ, ਹੁਣ ਇਹ ਕਿਰਿਆ ਨੂੰ ਕਰਨ ਦੇ ਲਈ ਆਪਾਂ ਕੀ ਲਿਆ? ਇੱਕ ਬੋਤਲ ਲਈ ਹੈ। ਬੋਤਲ ਦੇ ਵਿੱਚ ਆਪਾਂ ਥੋੜਾ ਦੁੱਧ ਪਾਵਾਂਗੇ। ਠੀਕ ਹੈ, ਠੀਕ ਹੈ ਜੀ। ਬੋਤਲ 'ਚ ਆਪਾਂ ਨੇ ਕੀ ਪਾ ਲਿਆ? ਇਹਨੂੰ ਆਪਾਂ ਹਿਲਾ ਦਿੰਦੇ ਮਾੜਾ ਜਿਹਾ। ਠੀਕ ਹੈ ਜੀ, ਆਪਾਂ ਨੇ ਬੋਤਲ ਦੇ ਵਿੱਚ ਦੁੱਧ ਪਾ ਲਿਆ। ਹੁਣ ਆਪਾਂ ਨੇ ਕੀ ਕਰਨਾ ਹੈਗਾ? ਹੁਣ ਆਪਾਂ ਇੱਕ ਮੋਬਾਈਲ ਲੈ ਕੇ ਇਹਦੀ ਲਾਈਟ ਚਲਾਵਾਂਗੇ। ਇੱਥੇ ਜਿਹੜੀ ਮੋਬਾਈਲ ਦੀ ਲਾਈਟ ਹੈ ਕਿਹਦਾ ਕੰਮ ਕਰ ਰਹੀ ਹੈ? ਸੂਰਜ ਦਾ। ਠੀਕ ਹੈ, ਹੁਣ ਦੇਖੋ ਕੀ ਨਜ਼ਰ ਆ ਰਿਹਾ ਤੁਹਾਨੂੰ? ਹੁਣ ਨੀਚੇ ਕੀ ਹੈਗਾ? ਚਿੱਟਾ। ਉੱਪਰ ਕੀ ਹੈ? ਪੀਲਾ। ਜੇ ਇੱਥੋਂ ਦੇਖੋਗੇ, ਉੱਪਰੋਂ ਆ ਕੇ ਦੇਖੋ, ਆ ਦਿਖਾਓ ਬੱਚੇ ਮੈਨੂੰ, ਉੱਪਰੋਂ ਕੀ ਹੈਗਾ? ਪੀਲਾ ਜਾਂ ਲਾਲ ਜਿਹਾ ਨਜ਼ਰ ਆ ਰਿਹਾ ਆਪਾਂ ਨੂੰ। ਠੀਕ ਹੈ, ਹੁਣ ਇਹ ਕੀ ਚੀਜ਼ ਹੈ, ਇਹ ਕਿਉਂ ਹੋ ਰਿਹਾ ਹੈ? ਇੱਧਰ ਦੇਖੋ, ਹੁਣ ਕੀ ਹੈਗਾ, ਸਵੇਰ ਵੇਲੇ ਕੀ ਹੁੰਦਾ ਹੈਗਾ, ਸੂਰਜ ਦੀ ਰੋਸ਼ਨੀ ਨੂੰ ਸਾਡੇ ਤੱਕ ਪਹੁੰਚਣ ਦੇ ਲਈ ਵਾਯੂਮੰਡਲ ਵਿੱਚੋਂ ਜ਼ਿਆਦਾ ਦੂਰੀ ਤੈਅ ਕਰਨੀ ਪੈਂਦੀ ਹੈ। ਠੀਕ ਹੈ, ਸੂਰਜ ਦਾ ਪ੍ਰਕਾਸ਼ ਜਦੋਂ ਚੱਲਦਾ ਹੈਗਾ, ਵਾਯੂਮੰਡਲ 'ਚ ਦਾਖਲ ਹੁੰਦਾ ਹੈਗਾ, ਪ੍ਰਕਾਸ਼ ਦਾ ਅਪਵਰਤਨ ਵੀ ਹੁੰਦਾ ਹੈ ਤੇ ਪ੍ਰਕਾਸ਼ ਦਾ ਖਿੰਡਣਾ ਵੀ ਹੁੰਦਾ ਹੈਗਾ, ਪ੍ਰਕਾਸ਼ ਖਿੰਡਦਾ ਵੀ ਹੈਗਾ। ਠੀਕ ਹੈ, ਤਾਂ ਜ਼ਿਆਦਾ ਦੂਰੀ ਤੈਅ ਕਰਨ ਕਰਕੇ ਜਿਹੜੇ ਘੱਟ ਤਰੰਗ ਲੰਬਾਈ ਵਾਲੇ ਰੰਗ ਨੇ, ਠੀਕ ਹੈ, ਨੀਲਾ ਰੰਗ ਜਾਂ ਬੈਂਗਣੀ ਰੰਗ ਨੇ, ਇਹ ਘੱਟ ਤਰੰਗ ਲੰਬਾਈ ਵਾਲੇ ਰੰਗ ਨੇ, ਇਹ ਜ਼ਿਆਦਾ ਖਿੰਡਦੇ ਨੇ। ਤੇ ਇਸ ਲਈ ਇਹ ਰੰਗ ਤਾਂ ਪਹਿਲਾਂ ਹੀ ਜਿਹੜੇ ਵਾਯੂਮੰਡਲ ਦੇ ਵਿੱਚ ਧੂੜ ਕਣ ਵਗੈਰਾ ਹੁੰਦੇ ਨੇ ਉਹਨਾਂ ਦੇ ਨਾਲ ਟਕਰਾ ਕੇ ਪਹਿਲਾਂ ਹੀ ਖਿੰਡ ਜਾਂਦੇ ਨੇ। ਪਰ ਜਿਹੜਾ ਲਾਲ ਤੇ ਨਾਰੰਗੀ ਰੰਗ ਨੇ ਉਹ ਕੀ ਹੈਗਾ, ਉਹਨਾਂ ਦੀ ਤਰੰਗ ਲੰਬਾਈ ਜ਼ਿਆਦਾ ਹੁੰਦੀ ਹੈ, ਇਹ ਰੰਗ ਨਹੀਂ ਖਿੰਡਦੇ, ਜਿਹਦੇ ਕਰਕੇ ਇਹ ਰੰਗ ਨੇ ਜਿਹੜੇ ਉਹ ਵਾਯੂਮੰਡਲ ਵਿੱਚ ਦਾਖਲ ਹੋ ਕੇ ਸਾਡੀਆਂ ਅੱਖਾਂ ਤੱਕ ਪਹੁੰਚਦੇ ਨੇ, ਜਿਹਦੇ ਕਰਕੇ ਸਵੇਰ ਵੇਲੇ ਸੂਰਜ ਸਾਨੂੰ ਕੀ ਹੈਗਾ, ਲਾਲ ਨਜ਼ਰ ਆਉਂਦਾ ਹੈ। ਠੀਕ ਹੈ, ਪਰ ਦੁਪਹਿਰ ਵੇਲੇ ਕੀ ਹੋ ਜਾਂਦਾ? ਦਿਨ ਵੇਲੇ ਕਿਉਂਕਿ ਸੂਰਜ ਧਰਤੀ ਦੇ ਜ਼ਿਆਦਾ ਨੇੜੇ ਆ ਗਿਆ, ਠੀਕ ਹੈ, ਤਾਂ ਇਹਦੀ ਵਾਯੂਮੰਡਲ ਨਾਲ ਇਹਦੀ ਦੂਰੀ ਕੀ ਹੈ, ਘਟ ਜਾਂਦੀ ਹੈ। ਤੇ ਜਦੋਂ ਦੁਪਹਿਰ ਵੇਲੇ ਜਾਂ ਦਿਨ ਵੇਲੇ ਸੂਰਜ ਦਾ ਪ੍ਰਕਾਸ਼ ਧਰਤੀ ਵੱਲ ਨੂੰ ਆਉਂਦਾ ਹੈਗਾ ਤਾਂ ਉਦੋਂ ਜਿਹੜੇ ਹੈਗੇ ਨੇਗੇ ਘੱਟ ਤਰੰਗ ਲੰਬਾਈ ਵਾਲੇ ਰੰਗ ਨੇ, ਨੀਲਾ ਤੇ ਬੈਂਗਣੀ ਰੰਗ ਜਿਹੜੇ ਹੈਗੇ ਨੇ, ਇਹ ਜ਼ਿਆਦਾ ਖਿੰਡਦੇ ਨੇ ਤੇ ਆਪਣੀਆਂ ਅੱਖਾਂ ਜਿਹੜੀਆਂ ਨੀਲੇ ਰੰਗ ਨੂੰ ਜ਼ਿਆਦਾ ਦੇਖਦੀਆਂ ਨੇ, ਇਸ ਕਰਕੇ ਆਪਾਂ ਨੂੰ ਦਿਨ ਵੇਲੇ ਆਕਾਸ਼ ਹੈ ਜਿਹੜਾ ਉਹ ਨੀਲੇ ਰੰਗ ਦਾ ਨਜ਼ਰ ਆਉਂਦਾ। ਠੀਕ ਹੈ, ਸ਼ਾਮ ਵੇਲੇ ਫੇਰ ਉਹੀ ਵਰਤਾਰਾ ਵਰਤਦਾ ਹੈਗਾ ਵੀ ਸੂਰਜ ਤੋਂ ਆਉਣ ਵਾਲੇ ਪ੍ਰਕਾਸ਼ ਨੂੰ ਜ਼ਿਆਦਾ ਦੂਰੀ ਤੈਅ ਕਰਨੀ ਪੈਂਦੀ ਹੈ, ਠੀਕ ਹੈ। ਜ਼ਿਆਦਾ ਦੂਰੀ ਤੈਅ ਕਰਨ ਕਰਕੇ ਘੱਟ ਤਰੰਗ ਲੰਬਾਈ ਵਾਲੇ ਰੰਗ ਨੇ ਜਿਹੜੇ, ਉਹ ਪਹਿਲਾਂ ਹੀ ਆਕਾਸ਼ ਦੇ ਵਿੱਚ ਫੈਲ ਜਾਂਦੇ ਨੇ, ਠੀਕ ਹੈ। ਵਾਤਾਵਰਨ, ਵਾਯੂਮੰਡਲ ਦੇ ਵਿੱਚ ਧੂੜ ਕਣ ਨੇ ਜਾਂ ਹੋਰ ਗੈਸਾਂ ਵਗੈਰਾ ਹੈਗੀਆਂ ਨੇ, ਠੀਕ ਹੈ, ਹੋਰ ਜਿਹੜੇ ਵੀ ਛੋਟੇ-ਮੋਟੇ ਕਣ ਉਹਨਾਂ ਟਕਰਾ ਕੇ ਇਹ ਸਾਰੇ ਘੱਟ ਤਰੰਗ ਲੰਬਾਈ ਵਾਲੇ ਰੰਗ ਪਹਿਲੇ ਹੀ ਫੈਲ ਜਾਂਦੇ ਨੇ ਤੇ ਸਾਡੇ ਤੱਕ ਜਿਹੜਾ ਰੰਗ ਪਹੁੰਚਦਾ ਉਹ ਕਿਹੜਾ ਰੰਗ ਹੈਗਾ? ਲਾਲ ਰੰਗ, ਠੀਕ ਹੈ। ਲਾਲ ਤੇ ਨਾਰੰਗੀ ਰੰਗ ਸਾਡੇ ਕੋਲ ਪਹੁੰਚਦੇ ਨੇ। ਇਸੇ ਕਰਕੇ ਸਵੇਰੇ ਸੂਰਜ ਚੜ੍ਹਨ ਵੇਲੇ ਤੇ ਸ਼ਾਮ ਨੂੰ ਸੂਰਜ ਛਿਪਣ ਵੇਲੇ ਆਕਾਸ਼ ਹੈ ਜਿਹੜਾ ਸਾਨੂੰ ਕੀ ਹੈਗਾ, ਲਾਲ ਜਾਂ ਨਾਰੰਗੀ ਜਿਹੇ ਰੰਗ ਦਾ ਨਜ਼ਰ ਆਉਂਦਾ ਹੈ, ਠੀਕ ਹੈ। ਇਹਦੇ ਐਕਸਪੈਰੀਮੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਥੇ ਪ੍ਰਕਾਸ਼ ਦੇ ਸਰੋਤ ਦੇ ਨੇੜੇ ਤੁਹਾਨੂੰ ਪ੍ਰਕਾਸ਼ ਚਿੱਟਾ ਆ ਰਿਹਾ ਹੈ। ਜਿਉਂ-ਜਿਉਂ ਪ੍ਰਕਾਸ਼ ਦੇ ਸਰੋਤ ਤੋਂ ਆਪ ਦੂਰੀ ਵਧੀ ਜਾਂਦੀ ਹੈਗੀ, ਇਹਦਾ ਰੰਗ ਕੀ ਹੁੰਦਾ ਜਾਂਦਾ ਹੈਗਾ? ਇਹ ਪੀਲਾ ਜਿਹਾ ਹੋ ਰਿਹਾ ਹੈਗਾ ਜਾਂ ਲਾਲ ਜਿਹਾ ਹੋ ਰਿਹਾ ਹੈਗਾ, ਠੀਕ ਹੈ। ਲੱਗ ਗਿਆ ਪਤਾ ਸਾਰਿਆਂ ਨੂੰ? ਠੀਕ ਹੈ, ਓਕੇ ਵੀ।